ਸਾਰੇ ਟੈਸਟ ਪਾਸ ਹੋ ਜਾਂਦੇ ਆ, ਤਦ ਜੋ ਉਹ ਕਹਿੰਦੇ ਆ ਇਹ ਸੋਲਜਰ ਬਣ ਗਿਆ, ਇਹ ਸਾਡਾ ਸੋਲਜਰ ਹੈ, ਇਹ ਸਾਡਾ ਵਰਕਰ ਹੈ, ਇਹ ਸਾਡੀ ਕੰਪਨੀ ਦੇ ਸਾਰੇ ਰੂਲ ਇਹਨੇ ਫਾਲੋ ਕਰ ਲਏ ਹੈ, ਜੋ ਜੋ ਸਾਨੂੰ ਚਾਹੀਦਾ ਸੀ, ਸਾਡੀ ਰਿਕੁਆਇਰਮੈਂਟ ਸੀ, ਉਹ ਇਹਨੇ ਪੂਰੀ ਕਰ ਦਿੱਤੀ ਹੈ। ਤੇ ਤਦ ਉਹ ਕੰਪਨੀ ਕਹਿੰਦੀ ਹੈ ਇਹ ਸਾਡਾ ਸਟਾਫ ਮੈਂਬਰ ਹੈ, ਸਾਡਾ ਮੁਲਾਜ਼ਮ ਹੈ, ਸਾਡਾ ਵਰਕਰ ਹੈ। ਬਾਕੀ ਸਾਰੀ ਦੁਨੀਆ ਨੂੰ ਨਹੀਂ ਕਹਿੰਦੇ, ਕਿਉਂਕਿ ਭਾਈ ਤੁਸੀਂ ਉਹ ਯੋਗਤਾ ਨੂੰ ਪਾਰ ਨਹੀਂ ਕੀਤਾ ਜੋ ਉਸ ਕੰਪਨੀ ਨੂੰ ਚਾਹੀਦੀ ਹੈ। ਉਸੇ ਤਰ੍ਹਾਂ ਹੀ ਵਾਹਿਗੁਰੂ ਨੂੰ ਜਿੰਨਾ ਮਰਜ਼ੀ ਤੁਸੀਂ ਕਹੀ ਜਾਓ ਸਾਡਾ ਹੈ, ਸਾਡਾ ਹੈ, ਦਸ਼ਮੇਸ਼ ਪਿਤਾ ਸਾਡਾ, ਜਦ ਤੱਕ ਉਹਨਾਂ ਦੀਆਂ ਜੋ ਵੀ ਮਾਨਤਾਵਾਂ ਨੇ ਨਾ, ਕਿ ਸਿੱਖ ਹੋਣਾ ਕਿੱਦਾਂ ਦਾ ਚਾਹੀਦਾ, ਸਿੱਖ ਹੋਵੇ ਕੈਸਾ, ਕਿ ਜੋ ਰੱਬ ਦਾ ਭਗਤ ਹੈ, ਭਗਤ ਭਗਤ ਕਹਾਉਣ ਦੇ ਨਾਲ ਕੋਈ ਭਗਤ ਨਹੀਂ ਬਣਦਾ, ਸੰਤ ਸੰਤ ਕਹਾਉਣ ਦੇ ਨਾਲ ਕੋਈ ਸੰਤ ਨਹੀਂ ਬਣਨਾ। ਇਹ ਤਾਂ ਤਦ ਬਣਨਾ ਜਦੋਂ ਉਹਨੇ ਕਹਿ ਦਿੱਤਾ ਕਿ ਬਾਕੀ ਬਈ ਇਹ ਕਿਸ ਲੈਵਲ ਦਾ ਸ਼ਖਸ ਹੈ, ਇਸ ਨੇ ਇਸ ਟੈਸਟ ਨੂੰ ਪਾਸ ਕਰ ਲਿਆ, ਕਿ ਤਦ ਉਹ ਵਾਹਿਗੁਰੂ ਫੈਸਲਾ ਕਰਦਾ ਹੈ ਕਿ ਮੇਰੇ ਲਾਇਕ ਹੈ, ਇਹ ਮੇਰਾ ਹੈ। ਜਿਸ ਦਿਨ ਗੁਰੂ ਨਾਨਕ ਸਾਹਿਬ ਕਹਿਣ ਇਹ ਸਿੱਖ ਮੇਰੇ ਹਨ, ਜਿਸ ਦਿਨ ਅਕਾਲ ਪੁਰਖ ਨੇ ਕਹਿਤਾ ਇਹ ਮੇਰੇ ਭਗਤ ਹੈ, ਇਹ ਮੇਰਾ ਹੀ ਭਗਤ ਹੈ, ਇਹ ਮੇਰਾ ਹੀ ਰੂਪ ਹੈ, ਤਦ ਜਾ ਕੇ ਗੱਲ ਬਣਦੀ ਹੈ। ਇਸ ਨੂੰ ਕਹਿੰਦੇ ਹਨ ਨਾਮ, ਕਿ ਨਾਮ ਮਿਲ ਗਿਆ ਭਾਈ। ਜਿਸ ਸਮੇਂ ਬੱਚੇ ਨੂੰ ਮਾਤਾ ਪਿਤਾ ਦਾ ਨਾਮ ਮਿਲਦਾ ਹੈ, ਪਤਨੀ ਨੂੰ ਉਸਦੇ ਪਤੀ ਦਾ ਨਾਮ ਮਿਲਦਾ ਹੈ, ਕਿ ਆਪਾਂ ਕਹਿੰਦੇ ਹਾਂ ਕਿ ਇਹ ਫਲਾਣੇ ਸ਼ਖਸ ਦੀ ਪਤਨੀ ਹੈ, ਤਦ ਤੱਕ ਨਹੀਂ ਮਿਲਣੀ ਜਦ ਤੱਕ ਉਹ ਸਾਰੀਆਂ ਮਰਿਆਦਾਵਾਂ ਜੋ ਵੀ ਭਾਈ ਰੀਤੀ ਰਿਵਾਜ ਸਭ ਪੂਰੇ ਨਹੀਂ ਹੁੰਦੇ, ਤਦ ਤੱਕ ਨਾਮ ਨਹੀਂ ਮਿਲਣਾ। ਉਸੇ ਤਰ੍ਹਾਂ ਹੀ ਨਾਮ ਪਰਮਾਤਮਾ ਦਾ ਤਾਂ ਮਿਲਣਾ ਜਦ ਉਹਦੇ ਮੁਤਾਬਕ ਅਸੀਂ ਸਾਰੇ ਕਾਰਜ ਕਰ ਲਏ, ਕਿ ਜਦੋਂ ਅਸੀਂ ਸਾਰੇ ਕਾਰਜ ਉਹਦੇ ਮੁਤਾਬਕ ਕਰਾਂਗੇ ਜਿਵੇਂ ਉਹ ਚਾਹੁੰਦਾ ਹੈ, ਉਹਦੀ ਲੋੜ ਕੀ ਹੈ? ਅਸੀਂ ਲੈਣ ਗਏ ਹਾਂ, ਅਸੀਂ ਦਰਬਾਰ ਆਉਂਦੇ ਹਾਂ, ਗੁਰੂ ਦਰਬਾਰ 'ਚ ਆਏ ਹਾਂ, ਸਤਸੰਗਤ 'ਚ ਆਏ ਹਾਂ, ਕਿਸੇ ਵੀ ਅਸਥਾਨ ਤੇ ਅਸੀਂ ਜਾਂਦੇ ਹਾਂ, ਅਸਥਾਨ ਇੱਕੋ ਹੀ ਹੈ, ਉਹ ਹੈ ਤੇਰੇ ਅੰਦਰ ਹੈ। ਕਿਤੇ ਬਾਹਰ ਨਾ ਢੂੰਡਿਆ ਕਰ, ਲੱਭਿਆ ਨਾ ਕਰ। ਜੇ ਤੂੰ ਜਾਣਾ ਵੀ ਹੈ ਕੋਈ ਗੱਲ ਨਹੀਂ, ਪਰ ਜੇ ਅੰਦਰੋਂ ਲੱਭੇਗਾ ਤੇ ਤੇਰੀ ਮੁਰਾਦ ਪੂਰੀ ਹੋ ਜਾਏਗੀ। ਬੰਦੇ ਖੋਜ ਹਰ ਦਿਲ ਰੋਜ਼, ਨਾ ਫਿਰ ਪਰੇਸ਼ਾਨੀ ਮਾਏ। ਪਰੇਸ਼ਾਨ ਨਾ ਹੋ, ਤੂੰ ਪਰੇਸ਼ਾਨੀ ਹੈ, ਤੂੰ ਮਨ ਚ ਲਈ ਬੈਠਾ ਹੈ। ਤੂੰ ਅੰਦਰੋਂ ਖੋਜ ਉਸ ਨੂੰ, ਅੰਦਰੋਂ ਮਿਲੂਗਾ ਜੋ ਕੁਛ ਮਿਲਣਾ। ਜੋ ਖੋਜੇ ਸੋ ਪਾਵੇ। ਜਿਹਨੇ ਅੰਦਰੋਂ ਖੋਜ ਲਿਆ ਸਮਝ ਲਓ ਪਾ ਲਿਆ। ਬਾਹਰ ਕਿਤੇ ਵੀ ਨਹੀਂ, ਕਿਤੇ ਮੰਦਰ ਨਹੀਂ, ਕਿਤੇ ਗੁਰਦੁਆਰਾ ਨਹੀਂ, ਕਿਤੇ ਮਸਜਿਦ ਨਹੀਂ, ਉਹ ਕਿਤੇ ਵੀ ਨਹੀਂ ਦੁਨੀਆ ਦੇ ਵਿੱਚ ਇੱਦਾਂ ਮਿਲਦਾ। ਜਿੱਦਣ ਮਿਲਣਾ ਭਾਈ, ਤੇਰੇ ਅੰਦਰੋਂ ਕਮਾਏ ਹੋਏ ਕਰਮਾਂ ਦੇ ਮੁਤਾਬਕ ਹੀ ਉਹਦੀ ਅੰਦਰੋਂ ਗਿਆਨ ਵਾਲੀ ਜੋ ਪ੍ਰਕਾਸ਼ ਹੈ ਨਾ, ਜੋ ਉਹਦੀ ਰਹਿਮਤ ਦਾ ਪ੍ਰਕਾਸ਼ ਹੈ, ਤਦ ਕਿਤੇ ਪ੍ਰਗਟ ਹੋਣਾ। ਜਿੱਦਣ ਅੰਦਰੋਂ ਲਾਈਟ ਜਗ ਪਈ, ਸਮਝ ਲਓ ਉਹਦਾ ਨਾਮ ਮਿਲ ਗਿਆ। ਅੱਜ ਤੱਕ ਲਾਈਟ ਜਗੀ ਨਹੀਂ, ਬੁਝੀ ਹੋਈ ਹੈ, ਤੇ ਕਿੱਥੋਂ ਨਾਮ ਮਿਲਿਆ ਬਈ? ਕਨੈਕਸ਼ਨ ਹੀ ਨਹੀਂ ਜੁੜਿਆ। ਕਿ ਘਰ ਦੇ ਵਿੱਚ ਕਿੰਨੀਆਂ ਵਸਤੂਆਂ ਹੋਣ ਇਲੈਕਟ੍ਰੋਨਿਕ ਦੀਆਂ, ਭਾਵੇਂ ਲੱਖਾਂ ਕਰੋੜਾਂ ਦੀਆਂ ਹੋਣ, ਜਦ ਤੱਕ ਉਸ ਨੂੰ ਇਲੈਕਟ੍ਰਿਸਿਟੀ ਦਾ ਕਨੈਕਸ਼ਨ ਨਹੀਂ ਦਿੰਦੇ ਨਾ, ਤਦ ਤੱਕ ਉਹ ਡੱਬਾ ਹੀ ਹੈ, ਬੇਕਾਰ ਹੀ ਹੈ। ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ, ਟੀਵੀ ਲੱਗਿਆ, LED ਲੱਗੀ ਹੈ, ਜਾਂ ਹੋਰ ਕਿੰਨੇ ਆਪਣੇ ਫਰਿੱਜ ਲੱਗੀ ਹੈ, ਮਸ਼ੀਨਾਂ ਲੱਗੀਆਂ ਪਈਆਂ ਨੇ ਨਾ, ਤਦ ਤੱਕ ਨਹੀਂ ਚੱਲਣੀ ਹੈ ਜਦ ਤੱਕ ਉਹਨੂੰ ਇਲੈਕਟ੍ਰਿਸਿਟੀ ਦਾ ਅਸੀਂ ਕਨੈਕਸ਼ਨ ਨਹੀਂ ਦਿੰਦੇ। ਤਦ ਜਾ ਕੇ ਉਹਦੀ ਵੈਲਿਊ ਹੁੰਦੀ ਹੈ। ਪਈ ਪਈ ਨਹੀਂ ਤਾਂ ਪਈ ਹੈ ਬਈ ਬਸ। ਦੁਕਾਨਦਾਰ ਤਾਂ ਫਿਰ ਵੀ ਵੇਚਣ ਵਾਸਤੇ ਰਹਿੰਦਾ, ਕੋਈ ਆ ਜਾਓ ਲੈ ਜਾਓ ਭਾਈ, ਪਰ ਘਰ ਵਿੱਚ ਤਾਂ ਉਹਦੀ ਵੈਲਿਊ ਤਦ ਬਣਨੀ ਹੈ ਨਾ ਜਦੋਂ ਉਹ ਕੰਮ ਕਰੇਗੀ। ਉਸੇ ਤਰ੍ਹਾਂ ਹੀ ਤੂੰ ਜੋ ਵੀ ਕਾਰਜ ਕਰਦਾ ਹੈ ਨਾ, ਤਦ ਤੱਕ ਪ੍ਰਮਾਣ ਨਹੀਂ ਹੈ ਜਦ ਤੱਕ ਉਹਦੇ ਨਾਲ ਕਨੈਕਸ਼ਨ ਨਹੀਂ ਜੁੜਿਆ। ਜਦੋਂ ਉਹਦੇ ਨਾਲ ਕਨੈਕਸ਼ਨ ਜੁੜ ਜੂਗਾ ਨਾ ਉਸ ਵਾਹਿਗੁਰੂ ਨਿਰੰਕਾਰ ਦੇ ਨਾਲ, ਤਦ ਉਹ ਤੈਨੂੰ ਆਪਣਾ ਗਿਆਨ, ਆਪਣਾ ਪ੍ਰਕਾਸ਼, ਆਪਣੀ ਰਹਿਮਤ ਸਭ ਕੁਝ ਸੌਂਪ ਦੇਣਾ ਉਸ ਨੇ। ਪਰ ਉਹਦੇ ਬਦਲੇ ਤੈਨੂੰ ਵੀ ਕੁਝ ਸੌਂਪਣਾ ਪੈਣਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ, ਹੁਕਮ ਮੰਨਿਆ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਹੁਕਮ ਮੰਨਣਾ ਕਿਵੇਂ ਆ? ਜੋ ਗੁਰਬਾਣੀ ਵਿੱਚ ਲਿਖੀ ਹੈ, ਇਹ ਹੁਕਮ ਹੀ ਆ ਉਹਦਾ ਸਾਰਾ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਇਹ ਸਾਰੇ ਦਾ ਸਾਰਾ ਕੀ ਹੈ? ਹੁਕਮ। ਗੁਰਬਾਣੀ ਗ੍ਰੰਥ, ਜੋ ਦੁਨੀਆ ਦੇ ਗ੍ਰੰਥ ਹੁੰਦੇ ਆ, ਸਾਰੇ ਗ੍ਰੰਥ, ਇਹ ਸਾਰੇ ਇੱਕ ਹੁਕਮ ਹੁੰਦੇ ਆ।
ਇਹਨਾਂ ਨੂੰ ਹੁਕਮਾਂ ਨੂੰ ਮੰਨੇਗਾ, ਹੁਕਮ ਮੰਨਦਾ ਜਾ, ਉਹਦੇ ਦਰ ਤੇ ਨਜ਼ਦੀਕ ਹੁੰਦਾ ਜਾ, ਤਦ ਜਾ ਕੇ ਤੈਨੂੰ ਪ੍ਰਵਾਨ ਕਰਨਾ ਭਾਈ। ਜਿੱਦਣ ਤੂੰ ਮੰਗਣ ਆਇਆ ਤੇ ਉਹਦੇ ਬਦਲੇ ਕੁਝ ਦਿਨਾ। ਰਾਜੇ ਦੇ ਦਰਬਾਰ 'ਚ ਵੀ ਜਾਂਦੇ ਆ, ਆਪਾਂ ਜਾਂਦੇ ਆ, ਕੋਈ ਬਿਪਤਾ ਆਉਂਦੀ ਹੈ, ਸੰਕਟ ਆਉਂਦੀ ਹੈ, ਸਰਕਾਰੀ ਦਰਬਾਰੇ ਜਾਂਦੇ ਆ, ਮਿਲਦਾ ਸਾਨੂੰ ਤਦ ਹੈ ਜਦੋਂ ਅਸੀਂ ਕੁਝ ਦਿੱਤਾ ਹੁੰਦਾ ਵਾ। ਹੁਣ ਪਬਲਿਕ ਹੈ, ਜਨਤਾ ਟੈਕਸ ਦਿੰਦੀ ਹੈ, ਟੈਕਸ ਦੇ ਵਿੱਚੋਂ ਹੀ ਸਾਡੇ ਕੋਲ ਪੈਸਾ ਆਉਂਦਾ ਹੈ, ਉਹ ਵਧਾ ਕੇ ਦੇ ਦਿੰਦੇ ਆ ਕੁਛ। ਭਾਵੇਂ ਅਮੀਰਾਂ ਤੋਂ ਲਿਆ, ਜਿਨ੍ਹਾਂ ਨੂੰ ਨਹੀਂ ਲੋੜ ਉਹਨਾਂ ਨੂੰ ਨਹੀਂ ਦਿੰਦੇ, ਪਰ ਲੈਂਦੇ ਸਭ ਤੋਂ ਹੀ ਆ, ਕਿ ਲੈਂਦੇ ਸਭ ਤੋਂ ਹੀ ਹੈ, ਪਤਾ ਨਹੀਂ ਲੱਗਦਾ। ਮਾਚਿਸ ਦੀ ਡੱਬੀ ਵੀ ਇੱਕ ਲੈਂਦੇ ਆ ਨਾ, ਉਹ 'ਤੇ ਵੀ ਟੈਕਸ ਹੈ, ਉਹ ਵੀ ਅਸੀਂ ਅਦਾ ਕਰਦੇ ਹਾਂ, ਪੇ ਕਰਦੇ ਹਾਂ। ਰੋਜ਼ ਸਾਡੀ ਮਾਚਿਸ ਜਲਦੀ ਹੈ ਨਾ ਘਰ ਦੇ ਵਿੱਚ, ਤੇ ਸਮਝ ਲਓ ਸਿੱਧਾ ਸਾਡੇ ਜੇਬ ਦੇ ਵਿੱਚੋਂ ਸਾਡੇ ਪੈਸੇ ਸਰਕਾਰ ਦੇ ਖਜ਼ਾਨੇ 'ਚ ਜਾਂਦੇ ਆ। ਕੁਛ ਨਾ ਕੁਛ ਦਿੰਦੇ ਆ ਤੇ ਅਸੀਂ ਲੈਣ ਦੇ ਅਧਿਕਾਰੀ ਹੁੰਦੇ ਆ। ਜੇ ਨਾ ਹੀ ਦਈਏ ਫਿਰ ਕਿੱਥੋਂ ਆਉਣੇ ਆ ਬਈ? ਉਸੇ ਤਰ੍ਹਾਂ ਹੀ ਜੇ ਵਾਹਿਗੁਰੂ ਦੇ ਦਰ ਤੇ ਆਏ ਆ, ਮੰਗਦਾ ਇਹ ਵੀ ਹੈ, ਇਹ ਵੀ ਕਿਤੇ ਐਵੇਂ ਨਹੀਂ ਦੇਣ ਦਾ ਪਦਾਰਥ ਜਾ ਕੇ ਕਿ ਖੁਸ਼ੀਆਂ ਨਦਰ ਨਾਮ ਐਵੇਂ ਨਹੀਂ ਦੇਣ ਦਾ, ਮੰਗਦਾ ਇਹ ਵੀ ਹੈ। ਪਰ ਜਿਹੜਾ ਕੁਝ ਤੁਸੀਂ ਦੇਣ ਲੱਗਿਆ ਉਹ ਲੈਂਦਾ ਕੁਛ ਨਹੀਂ ਹੈ। ਤੁਸੀਂ ਪਦਾਰਥ ਚੱਕੇ ਆ ਦੁਨਿਆਵੀ, ਕੱਪੜੇ ਲੱਤੇ ਚੱਕੇ ਹੋਏ ਆ, ਹੋਰ ਸਮਾਨ ਚੱਕਿਆ ਹੋਇਆ, ਗੱਡੀਆਂ ਮੋਟਰਾਂ, ਹੁਣ ਤਾਂ ਨਵੇਂ ਨਵੇਂ ਟ੍ਰੈਂਡ ਚੱਲਦੇ ਆ ਰਹੇ। ਚਲੋ ਠੀਕ ਹੈ ਬਈ, ਉਹ ਤਾਂ ਬੰਦੇ ਨੂੰ ਲੋੜ ਪੈਂਦੀ ਹੈ, ਦਿੱਤੀਆਂ ਠੀਕ ਹੈ, ਪਰ ਸ਼ੋਅ ਆਫ ਜਿਵੇਂ ਕਹਿੰਦੇ ਆ ਨਾ, ਕਿਸੇ ਨੇ ਗੱਡੀ ਦਿੱਤੀ, ਬੜੀ ਚੜ੍ਹਾਈ ਹੋ ਗਈ ਬਈ, ਜਿਉਂ ਫੋਟੋਆਂ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਬਾਈ, ਬਸ ਜਿੰਨਾ ਚਿਰ ਹੁਣ ਕੱਲ੍ਹ ਹੀ ਇੱਕ ਦੇਖੀ ਹੈ, ਟਾਹਲੀਆਣਾ ਸਾਹਿਬ ਗੁਰਦੁਆਰੇ ਦੀ ਹੈ, ਮੇਰਾ ਮਿੱਤਰ ਹੀ ਦੋਸਤ ਹੀ ਹੈ, ਕਿ ਇਹਦਾ ਮੋਬਾਈਲ ਡਿੱਗ ਪਿਆ, ਚਲੋ ਚੱਕ ਕੇ ਦੇਤਾ, ਬਹੁਤ ਚੰਗਾ ਕਰਮ ਕੀਤਾ। ਉਹਦੇ ਵੀ 5-10 ਬੰਦੇ ਇਕੱਠ ਕਰਕੇ ਉਹਦੀ ਵੀ ਭਾਈ ਫੋਟੋ ਬਣਾ ਕੇ ਦੱਸਿਆ, ਭਾਈ ਇੱਥੇ ਮੋਬਾਈਲ ਗੁੰਮ ਹੋ ਗਿਆ, ਦਿੱਤਾ, ਸ਼ੁਕਰਾਨਾ ਕੀਤਾ। ਉਹ ਭਾਈ ਛੋਟੀਆਂ ਛੋਟੀਆਂ ਗੱਲਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਸ਼ੋਅ ਆਫ ਕਰੋਗੇ? ਗੱਡੀ ਲਈ ਹੈ, ਠੀਕ ਹੈ ਭਾਈ, ਤੈਨੂੰ ਲੋੜ ਸੀ, ਤੈਨੂੰ ਦੇਤੀ, ਦਾਨ ਕਰ ਦਿੱਤੀ ਕਿਸੇ ਨੇ। ਕਦੇ ਇੱਧਰੋਂ ਫੋਟੋਆਂ, ਕਦੇ ਉੱਧਰੋਂ ਫੋਟੋਆਂ, ਕਦੇ ਚਾਬੀਆਂ ਫੜਦਾ, ਭਾਵ ਦੁਨੀਆ ਨੂੰ ਦਿਖਾਉਂਦਾ ਹੈ ਕਿ ਭਾਈ ਮੈਨੂੰ ਗੱਡੀਆਂ ਦਾਨ ਹੁੰਦੀਆਂ, ਤੁਸੀਂ ਵੀ ਆਜੋ ਜੇ ਧਿਆਨ ਦੇਣੇ ਆ।
ਇਹ ਸ਼ੋਅ ਆਫ ਦਾ ਜ਼ਮਾਨਾ ਹੈ ਭਾਈ, ਦਿਖਾਓਗੇ ਤੇ ਪਾਓਗੇ। ਅੱਜ ਕੱਲ੍ਹ ਤਾਂ ਉਹ ਹੈ ਕਿ ਭਗਤੀ ਦੇ ਮਾਰਗ ਤੇ ਚੱਲਣ ਵਾਲੇ ਹੈ ਨਾ ਸਭ, ਉਹ ਕੁਝ ਵੀ ਨਹੀਂ ਦਿਖਾਉਂਦੇ, ਉਹ ਤਾਂ ਖਹਿੜਾ ਛਡਾਉਂਦੇ ਇਹਨਾਂ ਤੋਂ। ਉਹ ਇਕੱਠ ਜਾਂ ਭੀੜ ਦੇ ਉਹ ਇਹਦਾ ਹਿੱਸਾ ਨਹੀਂ ਬਣਦੇ ਕਦੇ ਵੀ, ਉਹ ਤਾਂ ਦੂਰ ਰਹਿੰਦੇ ਆ ਭਾਈ। ਉਹ ਤਾਂ ਇਕਾਂਤ, ਮਨ 'ਚ ਇਕਾਗਰਤਾ। ਜੇ ਸਾਰਾ ਦਿਨ ਭਾਈ ਮੇਲ ਮਿਲਾਪ ਬੰਦਿਆਂ ਨੇ ਰਹੇਗਾ, ਸੰਗਤਾਂ ਨੇ ਰਹੇਗਾ, ਤੇ ਬੰਦਗੀ ਕਦੋਂ ਕਰਨੀ ਹੈ, ਭਜਨ ਆਪਣਾ ਕਦੋਂ ਕਰਨਾ? ਸੁਬਾਹ ਤੋਂ ਲੈ ਕੇ ਸ਼ਾਮ ਤੱਕ ਤਾਂ ਭਾਈ ਤੈਨੂੰ ਇੱਕ ਪਲ ਦਾ ਵੀ ਸਮਾਂ ਨਹੀਂ ਹੁੰਦਾ। ਕਿ ਇੰਨਾ ਲਾਲਚ ਜਿਹਾ ਹੋਇਆ, ਨਿਤਨੇਮ ਦਾ ਵੀ ਸਮਾਂ ਨਹੀਂ ਹੁੰਦਾ, ਗੁਰਬਾਣੀ ਪੜ੍ਹਨ ਦਾ ਸਮਾਂ ਨਹੀਂ ਹੁੰਦਾ, ਸਿਰਫ ਐਸੇ ਸ਼ੋਸ਼ੇਬਾਜ਼ੀ ਕਰਦੇ ਆ। ਪਰ ਰੱਬ ਦੇ ਜੋ ਅਸਲ ਪਿਆਰੇ ਆ ਨਾ, ਉਹ ਤਾਂ ਇਹਨਾਂ ਚੀਜ਼ਾਂ ਤੋਂ ਦੂਰ ਰਹਿੰਦੇ ਆ, ਭੱਜਦੇ ਆ। ਕਿਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੂੰ ਉਹਨਾਂ ਦੀ ਗਰੀਬੀ ਦੇਖ ਕੇ ਨਾ ਵੀ ਪਤਾ ਨਹੀਂ ਲੱਗਿਆ ਵੀ ਗਰੀਬ ਅਸਲ ਦੇ ਵਿੱਚ ਨਾਮ ਰੱਤੇ ਪਾਤਸ਼ਾਹ ਹੁੰਦੇ ਆ। ਕਿ ਸਾਨੂੰ ਲੱਗਦਾ ਕਿ ਅਸੀਂ ਅਮੀਰ ਹਾਂ, ਸਾਡੇ ਕੋਲ ਪੈਸੇ ਆ, ਉਹ ਭੁੱਲ ਜਾਂਦਾ ਇਹ ਪੈਸੇ ਤਾਂ ਮੈਂ ਛੱਡ ਜਾਣੇ ਆ, ਉਹਦੇ ਕੋਲ ਤਾਂ ਉਹ ਚੀਜ਼ ਹੈ ਭਾਈ ਜਿਹੜੀ ਉਹਨੇ ਨਾਲ ਲੈ ਜਾਣੀ ਹੈ, ਕਦਰ ਤਾਂ ਉਹਦੀ ਪੈਣੀ ਹੈ। ਉਹ ਭਜਨ ਬੰਦਗੀ ਸੇਵਾ ਸੀ ਕਿ ਭਗਤੀ ਕਰਨ ਵਾਲਾ ਤੁਹਾਨੂੰ ਗਰੀਬ ਦਿੰਦਾ, ਅਸਲ ਦੇ ਵਿੱਚ ਉਹ ਰਾਜਿਆਂ ਦਾ ਵੀ ਰਾਜਾ, ਪਾਤਸ਼ਾਹ ਦਾ ਵੀ ਪਾਤਸ਼ਾਹ, ਉਹਦੇ ਕੋਲੋਂ ਤਾਂ ਤੁਸੀਂ ਮੰਗਦੇ ਹੋ। ਉਹ ਤਾਂ ਭਾਈ ਭਗਤੀ ਕਰਕੇ ਪ੍ਰਮਾਤਮਾ ਦੇ ਰੂਪ ਦੇ ਵਿੱਚ ਸਮਾ ਚੁੱਕਿਆ, ਪ੍ਰਮਾਤਮਾ ਹੋ ਚੁੱਕਿਆ ਉਹ ਵੀ, ਉਹ ਕੋਈ ਭਿੰਨ ਨਹੀਂ ਰਹਿ ਗਏ ਆ। ਪਰਮਾਤਮਾ ਤੇ ਭਗਤ ਇੱਕ ਹੋ ਜਾਂਦੇ ਆ। ਤੇ ਜਿਸ ਭਗਤ ਨੂੰ ਤੁਸੀਂ ਨੀਚ ਸਮਝਦੇ ਹੋ, ਮਾੜਾ ਸਮਝਦੇ ਹੋ ਨਾ, ਉਹ ਹੁੰਦਾ ਸਭ ਤੋਂ ਉੱਚਾ ਹੈ। ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਨਾ, ਉਹਨਾਂ ਦਾ ਕੰਮ ਸੀ ਭਾਈ ਕਿਰਤ ਕਰਦੇ ਸੀ, ਨਾਮ ਵੀ ਜਪਦੇ ਸੀ, ਜਪਾਉਂਦੇ ਸੀ, ਆਏ ਗਏ ਦੀ ਸੇਵਾ ਕਰਦੇ ਸੀ। ਕੋਈ ਫੋਟੋਆਂ ਲਾ ਕੇ ਨਹੀਂ ਕਰਦੇ ਸੀ ਕਿ ਮੈਂ ਅੱਜ ਲੰਗਰ ਲਾਇਆ ਜਾਂ ਮੈਂ ਉਹ ਕੀਤਾ ਵਾ, ਨਾ ਬਈ ਕੁਛ ਨਹੀਂ ਕਰਨਾ। ਜੋ ਕਮਾਣੇ ਆ ਸੰਗਤਾਂ ਨੂੰ ਵਰਤਾ ਦੇਣੇ, ਖਿਲਾ ਦੇਣੇ ਆ ਭਾਈ। ਤੇ ਇੱਕ ਸੱਜਣ ਆਏ ਆ, ਅੱਗੇ ਦੇਖਿਆ ਵੀ ਭਗਤ ਜੀ ਵੀ ਇੰਨਾ ਪੁੰਨ ਦਾ ਕੰਮ ਕਰਦੇ ਆ, ਮੈਂ ਮਦਦ ਕਰਾਂ। ਕਹਿੰਦੇ ਆਪਣੇ ਹੱਥੋਂ ਪਾਰਸ ਪੱਥਰ, ਕਿ ਪਾਰਸ ਪੱਥਰ ਕੱਢ ਕੇ ਦੇ ਦਿੱਤਾ। ਕਹਿੰਦੇ ਲੈ ਬਈ ਇਹਦੇ ਨਾਲ ਸੋਨਾ ਬਣਦਾ, ਮੈਂ ਤੈਨੂੰ ਛੱਡ ਕੇ ਜਾਣਾ, ਜਦੋਂ ਆਉਂਗਾ ਲੈ ਜਾਊਂਗਾ, ਤੂੰ ਤਦ ਤੱਕ ਬਣਾ ਲਾ ਭਾਈ ਜਿੰਨਾ ਬਣਦਾ ਸੋਨਾ। ਕਹਿੰਦੇ ਰੱਖ ਦੋ ਭਾਈ। ਜਦੋਂ ਇਹ ਗੱਲ ਕਹੀ, ਕਹਿੰਦੇ ਸ਼ਾਇਦ ਇਸ ਨੂੰ ਨਹੀਂ ਪਤਾ ਇਹਦੀ ਪਾਵਰ ਦਾ, ਇਹ ਪੱਥਰ ਐਵੇਂ ਨਹੀਂ ਹੈ। ਉਹਨੇ ਜੋ ਸੀ ਨਾ, ਜੋ ਜਿਸ ਦੇ ਨਾਲ ਚਮੜਾ ਕੱਢਦੇ ਹੁੰਦੇ ਹੈ, ਕਿ ਉਸ ਨੂੰ ਹੱਥ ਲਾਇਆ, ਜਦੋਂ ਸੋਨਾ ਪੱਥਰ ਟੱਚ ਕੀਤਾ ਨਾ, ਉਹ ਸੋਨੇ ਦੀ ਬਣ ਗਈ ਭਾਈ। ਭਗਤ ਜੀ ਨੇ ਉਵੇਂ ਹੀ ਰੱਖ ਦਿੱਤੇ ਦੋਨੇ ਉੱਥੇ ਦੇ ਉੱਤੇ। ਨਵੀਂ ਲੈ ਲਈ ਭਾਈ। ਕਹਿੰਦੇ ਜੋ ਸਾਡੀ ਕਾਰਜ ਵਾਲੀ, ਇਹਨੇ ਤਾਂ ਸਾਡੇ ਕਾਰਜ 'ਚ ਵਿਘਨ ਪਾ ਦੇਣਾ, ਕਿ ਜਿਹੜੀ ਸੋਨੇ ਦੀ ਬਣ ਗਈ ਇਹ ਕਿੱਥੋਂ ਚਮ ਕੱਟੂਗੀ।
ਕਿ ਸਾਨੂੰ ਤਾਂ ਸਾਡੀ ਆਹੀ ਲੋਹੇ ਵਾਲੀ ਭਲੀ ਹੈ ਭਾਈ, ਸਾਨੂੰ ਤਾਂ ਸਾਡੀ ਭਲੀ ਹੈ, ਦੋਨੇ ਰੱਖ ਦਿੱਤੀ ਹੈ। ਕੋਈ ਮਹੀਨੇ ਸਾਲ ਛੇ ਜਦੋਂ ਵੀ ਆਇਆ ਵਾਪਸ ਦੇਖਿਆ ਵੀ ਉਹਨੇ ਸੋਚਿਆ ਹੋਊਗਾ ਭਈ ਇਹ ਵੀ ਭਗਤ ਜੀ ਮੇਰੇ ਸਾਹਮਣੇ ਤਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਸੀ, ਪਰ ਉਹਨੂੰ ਨਹੀਂ ਪਤਾ ਸੀ ਇਹ ਸੱਚੇ ਨੇ ਭਾਈ, ਝੂਠੇ ਨਹੀਂ ਇਹ। ਝੂਠੇ ਹੁੰਦੇ ਆ ਮਿੱਠੀਆਂ ਗੱਲਾਂ ਨਾਲ ਤੁਹਾਨੂੰ ਫਸਾ ਲੈਂਦੇ, ਤੁਸੀਂ ਫਸ ਜਾਂਦੇ। ਸੱਚਾ ਬੰਦਾ ਸੱਚ ਕਹੇਗਾ, ਸੱਚ ਨਾਲ ਜੁੜਿਆ ਹੋਇਆ ਸੱਚ ਕਹੇਗਾ, ਉਹ ਝੂਠ ਨਹੀਂ ਬੋਲਦਾ। ਉਹ ਝੂਠ ਫਰੇਬ ਕਰਕੇ ਤੁਹਾਨੂੰ ਆਪਣੇ ਜਾਲ 'ਚ ਨਹੀਂ ਫਸਾਉਂਦਾ। ਹੁਣ ਆ ਕੇ ਦੇਖਿਆ ਵੀ ਸ਼ਾਇਦ ਉਹਨੇ ਬਹੁਤ ਵੱਡੇ ਵੱਡੇ ਮਹਿਲ ਬਣਾ ਲਏ ਹੋਣੇ ਆ, ਵੀ ਉਹਦੇ ਅੱਗੇ ਚਾਕਰਾਂ ਦੇ ਚਾਕਰ ਹੋਣੇ ਆ, ਪਰ ਨਹੀਂ ਵੀ ਦੇਖਦੇ ਆ, ਆਪਣੀ ਉਹੀ ਝੋਪੜੀ ਹੈ, ਉਸੇ ਤਰ੍ਹਾਂ ਹੀ ਸੰਗਤ ਆਉਂਦੀ ਜਾਂਦੀ ਹੈ, ਜੋ ਹੈ ਉਹਨਾਂ ਦੀ ਧਰਮ ਸੁਪਤਨੀ ਆਏ ਗਏ ਨੂੰ ਰੋਟੀ ਪਾਣੀ ਖਿਲਾਉਂਦੀ ਹੈ। ਇਸ ਤਰ੍ਹਾਂ ਕੰਮ ਚੱਲਦਾ ਦੇਖ ਕੇ ਕਹਿੰਦੇ ਭਗਤ ਜੀ ਤੁਹਾਨੂੰ ਮੈਂ ਜੋ ਪੱਥਰ ਦਿੱਤਾ ਸੀ ਉਹਨੇ ਤਾਂ ਤੁਹਾਨੂੰ ਅਮੀਰ ਬਣਾ ਦੇਣਾ ਸੀ। ਕਹਿੰਦੇ ਉਹ ਅਮੀਰੀ ਕੀ ਕਰਨੀ ਜਿਹੜੀ ਨਾਲ ਨਾ ਜਾਵੇ, ਕਿ ਮੈਂ ਇੱਥੇ ਜਿਹੜਾ ਮਹਿਲ ਤੂੰ ਬਣਾ ਕੇ ਦੇਵੇਂਗਾ ਮੈਂ ਤਾਂ ਛੱਡ ਜਾਣਾ ਵਾ, ਕਿ ਜਿਹੜਾ ਪਦਾਰਥ ਮੈਂ ਬਣਾਉਂਗਾ ਭਾਈ ਉਹ ਤਾਂ ਸਭ ਇੱਥੇ ਛੱਡ ਦੇਣਾ ਮੈਂ। ਮੈਂ ਤਾਂ ਉਹ ਇਕੱਠਾ ਕਰਦਾ ਫਿਰਦਾ ਜਿਹੜਾ ਮੇਰੇ ਨਾਲ ਜਾਣਾ। ਹਰ ਕਾ ਨਾਮ ਊਹਾਂ ਸੰਗ ਤੋਸਾ, ਮੈਂ ਤਾਂ ਨਾਮ ਵਾਲਾ ਖਜ਼ਾਨਾ ਇਕੱਠਾ ਕਰਦਾ ਕਿ ਮੈਨੂੰ ਤਾਂ ਨਾਮ ਦੀ ਲੋੜ ਹੈ, ਨਾਮ ਵਾਲਾ ਖਜ਼ਾਨਾ ਚਾਹੀਦਾ, ਉਹ ਲੈ ਕੇ ਜਾਣਾ। ਹੁਣ ਵਾਹਿਗੁਰੂ ਤੋਂ ਜੋ ਖਜ਼ਾਨਾ ਅਸੀਂ ਨਾਮ ਵਾਲਾ ਲੈਣਾ, ਉਹਦੇ ਬਦਲੇ ਉਸਨੇ ਵੀ ਮੰਗਣਾ ਕੁਛ ਨਾ ਕੁਛ। ਉਹਨੇ ਕੀ ਮੰਗਣਾ? ਉਹਦੀ ਮੰਗ ਜੋ ਡਿਮਾਂਡ ਹੈ ਨਾ ਕੁਛ ਹੋਰ ਹੀ ਹੈ। ਉਹ ਕਹਿੰਦਾ ਪਹਿਲਾਂ ਤਾਂ ਕੀ ਹੈ ਨਾ, ਮੇਰੇ ਕੋਲ ਆਉਣਾ, ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਤੂੰ ਜਿਉਣ ਦੀ ਆਸ ਹੀ ਛੱਡ ਦੇ। ਮੈਂ ਸੋਚਦਾ ਦੇਖਦੇ ਹੁੰਦੇ ਆ ਸੰਤ ਭਗਤ ਵੀ ਕੌਣ ਹੈ, ਪ੍ਰਚਾਰਕ ਵੀ ਕੌਣ ਹੈ। ਗੁਰਮਤਿ ਦਾ ਪ੍ਰਚਾਰਕ ਹੋਵੇ, ਗੁਰਬਾਣੀ ਦਾ ਪ੍ਰਚਾਰਕ ਹੋਵੇ ਤੇ ਮੌਤ ਤੋਂ ਖੁਦ ਡਰਦਾ ਹੋਵੇ ਕਿ ਆਪਣੇ ਆਲੇ ਦੁਆਲੇ ਪਹਿਰੇਦਾਰ ਹੈ, ਪੁਲਿਸ ਲਾਈ ਹੋਈ ਹੈ। ਕਿਉਂ ਬਈ ਦੁਨੀਆ ਨੂੰ ਕੀ ਗਿਆਨ ਦੇ ਰਹੇ ਆ, ਗੁਰਬਾਣੀ ਦਾ ਜਾਂ ਕਿਸੇ ਹੋਰ ਗ੍ਰੰਥ ਦਾ ਦੇ ਰਹੇ ਆ ਕਿ ਸ਼ਾਇਦ ਉਹਦੇ ਵਿੱਚ ਲਿਖਿਆ ਹੋਵੇ ਭਾਈ। ਇੱਥੇ ਤਾਂ ਗੁਰਬਾਣੀ ਕਹਿੰਦੀ ਹੈ ਜੇ ਮੇਰੇ ਕੋਲ ਆਉਣਾ ਨਾ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆਪਣੇ ਬਚਨਾਂ ਨੂੰ ਦੁਹਰਾਉਂਦੇ ਇੱਥੇ, ਮੇਰੇ ਕੋਲ ਆਉਣਾ ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡਿਆ। ਇੱਥੇ ਜਿਉਣ ਵਾਸਤੇ ਇੱਥੇ ਰਹਿੰਦੇ ਆ ਭਾਈ, ਸਾਰੇ ਪ੍ਰਬੰਧ ਕਰ ਰਹੇ ਆ, ਜਿਉਣ ਵਾਸਤੇ ਹੀ ਕਰ ਰਹੇ ਆ। ਇੱਥੇ ਆਸ ਜਿਉਣ ਦੀ ਛੱਡਣੀ ਪੈਂਦੀ ਹੈ ਸਭ ਤੋਂ ਪਹਿਲਾਂ, ਕਿ ਸਭ ਤੋਂ ਪਹਿਲਾਂ ਕਿਹੜੀ ਆਸ ਛੱਡਣੀ ਹੈ? ਜੀਵਨ ਦੀ, ਜਿਉਣ ਦੀ। ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ, ਤਉ ਆਓ ਹਮਾਰੇ ਪਾਸ।
ਕਹਿੰਦੇ ਨਿਮਰਤਾ, ਪ੍ਰੇਮ ਭਾਵਨਾ, ਭਾਵ ਦੁਨੀਆ ਤੋਂ ਕੁਛ ਨਹੀਂ ਲੈਣਾ, ਮੁਰਦਾ ਹੋਏ ਮੁਰੀਦ। ਜਿਵੇਂ ਮੁਰਦੇ ਬੰਦੇ ਨੂੰ ਨਾ ਕੋਈ ਦੁਨੀਆ ਕੱਖ ਕਹੀ ਜਾਵੇ, ਉਹਨੂੰ ਭਾਵੇਂ ਕੱਟੋ ਵੱਢੋ, ਬਰਫ਼ 'ਚ ਰੱਖੋ, ਮਿਰਚਾਂ ਲਾਓ, ਕੁਛ ਮਰਜ਼ੀ ਕਰ, ਉਹਨੇ ਤੈਨੂੰ ਕੁਛ ਨਹੀਂ ਕਹਿਣਾ। ਇਹ ਐਸੀ ਇੱਕ ਭਗਤ ਦੀ ਸੱਚੇ ਦੀ ਨਿਸ਼ਾਨੀ ਹੁੰਦੀ ਹੈ ਕਿ ਸੱਚਾ ਭਗਤ ਹੁੰਦਾ ਹੈ ਮੁਰਦਾ ਹੋਏ ਮੁਰੀਦ। ਜੋ ਭਗਤ ਨੇ, ਅਸੀਂ ਉਸ ਪਰਮਾਤਮਾ ਦੇ ਸਾਰੇ ਮੁਰੀਦ ਹਾਂ, ਅਸੀਂ ਗੁਰੂ ਨਾਨਕ ਸਾਹਿਬ ਦੇ ਮੁਰੀਦ ਹਾਂ, ਉਹਦੇ ਚੇਲੇ ਹਾਂ। ਤੇ ਅਸੀਂ ਹੋਣਾ ਕਿੱਦਾਂ ਦਾ? ਮੁਰਦਾ ਹੋ ਜਾਵੇ, ਦੁਨੀਆ ਦੀ ਪਰਵਾਹ ਨਹੀਂ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਹੀ। ਦੁਨੀਆ ਵੱਲ ਤਾਂ ਦੇਖਣਾ ਹੀ ਨਹੀਂ ਨਾ, ਕੀ ਕੌਣ ਕੀ ਕਰਦਾ। ਇਸ ਅਵਸਥਾ ਚੋਂ ਨਿਕਲਣਾ ਪੈਂਦਾ, ਤਦ ਜਾ ਕੇ ਕਿਤੇ ਉਹ ਪਰਮ ਪਦ ਦੀ ਪ੍ਰਾਪਤੀ ਹੁੰਦੀ ਹੈ। ਤੇ ਦੇਖਦੇ ਹਾਂ, ਸੋਚਦੇ ਹਾਂ, ਇਹ ਪ੍ਰਚਾਰ ਕੀ ਕਰਦੇ ਨੇ। ਬਸ ਜਿਵੇਂ ਕਹਿੰਦੇ ਆ ਨਾ ਕਿ ਅੱਜ ਕੱਲ੍ਹ ਤਾਂ ਭਾਈ ਜਿੰਨਾ ਤੁਸੀਂ ਨਾ ਡਰਾਮੇਬਾਜ਼ੀ ਵੱਧ ਕਰੋਗੇ, ਤੁਹਾਡੇ ਨਾਲ ਵੱਧ ਝੁਕਾਓ ਦੁਨੀਆ ਦਾ। ਜਿੱਦਣ ਸੱਤ ਦੀ ਗੱਲ ਕਰਾਂਗਾ, ਉੱਥੇ ਪਤਾ ਕੀ ਹੁੰਦਾ, ਜਿੰਨਾ ਤੁਸੀਂ ਸੱਤ ਦਾ ਗਿਆਨ ਦਵੋਗੇ, ਤੁਹਾਡੇ ਆਲੇ ਦੁਆਲੇ ਇਕੱਠ ਨਹੀਂ ਹੁੰਦਾ। ਤੁਹਾਡੇ ਆਲੇ ਦੁਆਲੇ ਕੇਵਲ ਤੋਂ ਕੇਵਲ ਉਹ ਹੋਣਗੇ ਜੋ ਸੱਚ ਦਾ ਪਦਾਰਥ ਲੈ ਕੇ ਆ ਰਹੇ। ਹੁਣ ਦੁਨੀਆ ਭਰ ਦੇ ਖਾਣੇ ਇਕੱਠੇ ਕਰਕੇ ਸੁੱਟ ਦਿਓ, ਉਹ ਕੌਣ ਖਾਣਗੇ? ਹੋਰ ਪੰਛੀ ਜੀਵ ਜੰਤੂ ਖਾ ਲੈਣਗੇ, ਪਸ਼ੂ ਪੰਛੀ ਖਾ ਲੈਣਗੇ, ਹੰਸ ਕਦੇ ਨਹੀਂ ਖਾਏਗਾ। ਤੂੰ ਭੁੱਖਾ ਵੀ ਰਹੂਗਾ ਨਾ, ਤਾਂ ਵੀ ਤੇਰੇ ਪਦਾਰਥਾਂ ਵੱਲ ਨਹੀਂ ਜਾਵੇਗਾ। ਹੁਣ ਉਹਦੀ ਖੁਰਾਕ ਹੈ ਕੀ ਹੈ? ਉਹਦੀ ਖੁਰਾਕ ਹੈ, ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਦੱਸਦੀ ਹੈ, ਸਰਵਰ ਅੰਦਰ ਹੀਰਾ ਮੋਤੀ। ਸਰੋਵਰ ਦੇ ਵਿੱਚ ਹੀਰੇ ਮੋਤੀ ਹੈ, ਉਸ ਹੀਰੇ ਮੋਤੀਆਂ ਨੂੰ ਉਹ ਖਾਂਦਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਦਾ ਖਾਣਾ। ਹੰਸ ਭੁੱਖਾ ਮਰ ਜੂ, ਪਿਆਸਾ ਮਰ ਜੂਗਾ, ਪਰ ਕਦੇ ਵੀ ਨਾ ਖੁਰਾਕ ਉਹ ਵੱਲ ਨਹੀਂ ਜਾਏਗਾ ਜੋ ਦੁਨਿਆਵੀ ਹੈ। ਭਾਵ ਆ ਜੋ ਖਾਣੇ ਲਈ ਫਿਰਦੇ ਆ। ਹੁਣ ਕਹਿਣ ਦਾ ਭਾਵ ਹੈ ਕਿ ਅਸੀਂ ਤੁਰੇ ਫਿਰਦੇ ਹਾਂ ਇੱਧਰ ਨੂੰ, ਪਰ ਸੱਤ ਵੱਲ ਤਾਂ ਭਾਈ ਜੋ ਸੱਚਾ ਹੰਸ ਦੀ ਤਰ੍ਹਾਂ ਨਾ, ਉਹ ਤਾਂ ਕਹੂਗਾ ਨਹੀਂ, ਮੈਂ ਇਹਨਾਂ ਤੋਂ ਕੀ ਲੈਣਾ, ਮੈਨੂੰ ਇਹਦੇ ਵਿੱਚੋਂ ਨਾਮ ਦੀ ਝਲਕ ਹੀ ਨਹੀਂ ਆਉਂਦੀ, ਨਾਮ ਹੀ ਨਹੀਂ ਕੋਈ ਹੈ। ਤੇ ਗੁਰਮੁਖ ਹੁੰਦੇ ਆ ਜੋ ਸੱਚੇ ਹੁੰਦੇ ਆ, ਹੰਸ ਦੀ ਤਰ੍ਹਾਂ ਹੁੰਦੇ ਆ, ਉਹ ਤਾਂ ਪੂਰਾ ਭਾਈ ਜਿਸ ਹੰਸ ਦੇ ਵਿੱਚ ਇੰਨੀ ਪਾਵਰ, ਇੰਨੀ ਸ਼ਕਤੀ ਹੈ, ਤੁਹਾਡੇ ਕੋਲ ਕੋਈ ਤਰੀਕਾ ਨਹੀਂ, ਕੋਈ ਮੈਥਡ ਨਹੀਂ ਹੈ ਕਿ ਤੁਸੀਂ ਦੁੱਧ ਔਰ ਪਾਣੀ ਨੂੰ ਅਲੱਗ ਕਰ ਦਵੋ। ਪਰ ਹੰਸ ਇੱਕ ਐਸਾ ਹੈ ਕਿ ਹੰਸ ਦੁੱਧ ਔਰ ਪਾਣੀ ਨੂੰ ਅਲੱਗ ਕਰ ਦਿੰਦਾ। ਜਿਉ ਜਲ ਦੁੱਧ ਭਿੰਨ ਭਿੰਨ ਕਾਢੇ ਚੁਣ ਹੰਸਲਾ। ਗੁਰਬਾਣੀ ਚ ਕਹਿੰਦੀ ਹੈ ਹੰਸ ਪਾਣੀ ਨੂੰ ਵੱਖਰਾ ਕਰ ਦਿੰਦਾ, ਦੁੱਧ ਨੂੰ ਵੱਖਰਾ ਕਰ ਦਿੰਦਾ, ਉਹਦੀ ਪਾਵਰ ਹੈ। ਕੀੜੀ ਦੇ ਵਿੱਚ ਪਾਵਰ ਹੈ। ਹੁਣ ਤੁਹਾਡੇ ਘਰਾਂ ਦੇ ਵਿੱਚ ਖੰਡ ਪਈ ਹੁੰਦੀ ਹੈ ਨਾ, ਜਦੋਂ ਬਾਰਿਸ਼ਾਂ ਵਗੈਰਾ ਆਉਂਦੀਆਂ ਬੜੀਆਂ ਕੀੜੀਆਂ ਆਉਂਦੀਆਂ ਨੇ। ਤੁਸੀਂ ਕਿਤੇ ਖਿਆਲ ਕਰਿਓ, ਤੁਹਾਡੀ ਖੰਡ ਜਦੋਂ ਕੀੜੇ ਲੱਗਦੀ ਹੈ ਨਾ, ਉਹਦੇ 'ਚ ਉਹਦਾ ਆਪਣਾ ਉਹ ਮਤਲਬ ਕੱਢ ਲੈਂਦੀ ਹੈ। ਕੀ ਕੱਢ ਲੈਂਦੀ ਹੈ? ਉਹ 'ਚੋਂ ਮਿਠਾਸ ਕੱਢ ਲੈਂਦੀ ਹੈ। ਪਰ ਉਹਦਾ ਜੋ ਨਾ ਆਕਾਰ ਹੁੰਦਾ, ਨਾ ਆਕਾਰ ਘਟਦਾ ਨਾ ਉਹਦਾ ਭਾਰ ਘਟਦਾ। ਕਿ ਜਿਸ ਤੁਸੀਂ ਖੰਡ ਦੇ ਡੱਬੇ ਦੇਖੋ ਨਾ, ਉਹਦੇ ਕੀੜੀਆਂ ਕਿੰਨੀਆਂ ਲੱਗ ਜਾਂਦੀਆਂ ਨਿੱਕੀਆਂ ਨਿੱਕੀਆਂ, ਉਸ ਖੰਡ ਦੇ ਵਿੱਚੋਂ ਮਿਠਾਸ ਘਟ ਜਾਂਦੀ ਹੈ। ਕੀੜੀ ਖੰਡ ਨਹੀਂ ਖਾਂਦੀ, ਉਹ 'ਚੋਂ ਮਿਠਾਸ ਖਾ ਲੈਂਦੀ ਹੈ। ਉਸੇ ਤਰ੍ਹਾਂ ਹੀ ਭਾਈ ਐਸੇ ਨਿਮਰਤਾ ਵਾਲੇ ਗੁਰਸਿੱਖ ਹੁੰਦੇ ਹਨ, ਸਮਝਦਾਰ, ਗਿਆਨਵਾਨ। ਉਹ ਕੇਵਲ ਤੋਂ ਕੇਵਲ ਆਪਣਾ ਨਾਮ ਵਾਲਾ ਜੋ ਬੀਜ ਹੈ ਨਾ, ਕਿ ਪ੍ਰਮਾਤਮਾ ਸਾਨੂੰ ਮਿਲੇ ਕਿਵੇਂ, ਉਹ ਚੀਜ਼ ਪ੍ਰਾਪਤ ਕਰਦੇ ਆ। ਕਿ ਅਸੀਂ ਪ੍ਰਮਾਤਮਾ ਦੇ ਹੋਣਾ ਕਿਵੇਂ ਆ, ਕਿ ਕਿਹੜਾ ਤਰੀਕਾ, ਕਿਹੜਾ ਮੈਥਡ ਆ, ਸਿਰਫ ਉਹ ਲੱਭਦੇ ਆ। ਉਹ ਬਾਕੀ ਇਹ ਤਾਮ ਝਾਮ ਜੋ ਦੇਖਦੇ ਆ ਨਾ ਕਿ ਅਸੀਂ ਜਿਵੇਂ ਤੁਰੇ ਫਿਰਦੇ ਆ, ਇਹ ਤਾਂ ਭਾਈ ਸਭ ਇੱਕ ਮਨਮਤਾ ਅਗਿਆਨਤਾ ਵਾ। ਹੁਣ ਆਪਾਂ ਬਚਨ ਆਰੰਭ ਕੀਤਾ ਸੀ ਕਿ ਜੇ ਵਾਹਿਗੁਰੂ ਨੂੰ ਅਸੀਂ ਕੁਛ ਮੰਗਣਾ ਤੇ ਦੇਣਾ ਵੀ ਕੁਛ ਪੈਣਾ, ਤੇ ਲੋੜ ਹੈ ਉਸ ਨੂੰ ਭਾਈ ਗੋਬਿੰਦ ਭਾਉ ਭਗਤ ਕਾ ਭੁੱਖਾ। ਗੋਬਿੰਦ ਨੂੰ ਕੀ ਚਾਹੀਦਾ, ਭਾਵ ਪਰਮਾਤਮਾ ਨੂੰ ਕੀ ਚਾਹੀਦਾ? ਪ੍ਰੇਮ। ਕਿ ਪ੍ਰੇਮ ਦੇ ਨਾਲ ਹੀ ਭਾਈ ਸਭ ਕੁਝ ਮਿਲਣਾ ਵਾ। ਤੂੰ ਪ੍ਰੇਮ ਕਰੀ ਚੱਲ ਉਸ ਨੂੰ, ਪ੍ਰੇਮ ਤਦ ਹੋਊਗਾ ਜਦੋਂ ਉਹਦੇ ਬਚਨਾਂ ਤੇ ਪਹਿਰਾ ਦੇਵੇਂਗਾ, ਅਮਲ ਕਰੇਗਾ ਭਾਈ। ਜਿਉਂ-ਜਿਉਂ ਤੂੰ ਪ੍ਰੇਮ ਕਰੇਗਾ ਤਿਉਂ ਤਿਉਂ ਭਾਈ ਉਹਦੀ ਰਹਿਮਤ, ਉਹਦਾ ਮਿਹਰ, ਉਹਦਾ ਕਿਰਪਾ ਵਾਲਾ ਜੋ ਹੱਥ ਤੇਰੇ ਉੱਤੇ ਆਈ ਜਾਏਗਾ। ਜਦੋਂ ਉਹਦਾ ਹੱਥ ਤੇਰੇ ਨਾਲ ਹੈ, ਫਿਰ ਭਾਵੇਂ ਲੋਕ ਹੋਵੇ ਭਾਵੇਂ ਪਰਲੋਕ ਹੋਵੇ, ਦੋਨੇ ਸੁਹੇਲੇ ਨੇ ਭਾਈ। ਹੁਣ ਪ੍ਰੇਮ ਦੇਣਾ ਹੈ, ਪ੍ਰੇਮ ਹੀ ਦਿੱਤਾ ਸੀ ਭਾਈ, ਪ੍ਰੇਮ ਦੀ ਗੱਲ ਹੀ ਕੀਤੀ ਹੈ ਨਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਵਿੱਚ। ਕਹਿੰਦੇ ਪਦਾਰਥਾਂ ਦੇ ਨਾਲ ਨਹੀਂ ਮਿਲਣਾ ਉਹ। ਜੇ ਪਦਾਰਥਾਂ ਨਾਲ ਮਿਲਦਾ ਹੁੰਦਾ ਤੇ ਰਾਵਣ ਲੰਕਾ ਸੋਨੇ ਦੀ ਲਈ ਬੈਠਾ ਸੀ, ਕਹਿੰਦੇ ਗੁਰਬਾਣੀ ਦੇ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਐਸੀ ਹੈ ਜਿਹਦੇ ਵਿੱਚ ਰਾਵਣ ਦੀ ਉਪਮਾ ਕੀਤੀ ਹੈ, ਉਸਤਤ ਕੀਤੀ ਹੈ। ਵਿਸ਼ਾ ਲੰਬਾ ਹੈ, ਸਮਾਂ ਮਿਲੇ ਇਸ ਤਰ੍ਹਾਂ ਵਿਖਿਆਨ ਕਰਾਂਗੇ ਭਾਈ। ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਪਮਾ ਕੀਤੀ ਹੈ, ਉਸਤਤ ਕੀਤੀ ਹੈ, ਜਿਸ ਦੇ ਮਗਰ ਤੁਸੀਂ ਤੁਰ ਪੈਂਦੇ ਆ ਜਾਲਣ ਵਾਸਤੇ ਗਏ ਸੀ ਨਾ ਭਾਈ ਦੁਸਹਿਰੇ ਤੇ। ਗੁਰਬਾਣੀ ਉਸਤਤ ਕਰਦੀ ਹੈ, ਤੁਸੀਂ ਨਿਰਾਦਰ ਕਰਦੇ ਹੋ। ਹਾਂ, ਗੁਰਬਾਣੀ ਕਹਿੰਦੀ ਹੈ ਰਾਵਣ ਹੋਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਉਹ ਕਹਿੰਦੇ ਜੇ ਪਦਾਰਥਾਂ ਨਾਲ ਮਿਲਦਾ ਹੁੰਦਾ ਨਾ ਗੁਰੂ ਦਾ ਆਸ਼ੀਰਵਾਦ, ਉਹਦੀ ਮਿਹਰ, ਤੇ ਰਾਵਣ ਨੂੰ ਆਪਣੇ ਸਿਰ ਕੱਟ ਕੇ ਨਹੀਂ ਦੇਣੇ ਪੈਣੇ। ਸੀਸ ਕੱਟਣ ਦਾ ਭਾਵ ਸੀਸ ਉਹਦਾ ਇੱਕੋ ਹੀ ਸੀ, ਸੀਸ ਇੱਕੋ ਹੀ ਸੀ। ਇਹ ਤਾਂ 10 ਦਿਖਾਏ ਹੋਏ 10 ਸਿਰ ਆਪਾਂ ਕਹਿ ਦਿੰਦੇ ਹਾਂ। ਇਹ ਕਹਿ ਸਕਦੇ ਹਾਂ ਕਿ 10 ਸਿਰਾਂ ਦਾ ਦਿਮਾਗ ਇਕੱਲੇ ਕੋਲ ਸੀ ਭਾਈ, ਦਿਮਾਗੀ ਬੰਦਾ ਸੀ, ਤਦੇ ਤਾਂ ਭਾਈ ਚਾਰੇ ਵੇਦ ਉਹਨੂੰ ਕੰਠ ਸੀ, ਚੇਤੇ ਸੀ। ਅਸਲ ਸੀ ਭਾਈ ਉਹਨੇ ਆਪਣੇ ਗੁਰੂ ਦੇ ਬਚਨ ਨੂੰ ਮੰਨਿਆ, ਬਚਨ ਦੇ ਪਹਿਰਾ ਦਿੱਤਾ ਭਾਈ ਕਿ ਜੋ ਗੁਰੂ ਨੇ ਕਿਹਾ ਉਹੀ ਉਹਨੇ ਕੀਤਾ। ਗੁਰੂ ਦੇ ਬਚਨਾਂ ਨੂੰ ਮੰਨ ਲੈਣਾ, ਇਹੀ ਤਾਂ ਉਹਦੇ ਅੱਗੇ ਸੀਸ ਝੁਕਾ ਦੇਣਾ, ਆਪਣਾ ਸੀਸ ਕੱਟ ਕੇ ਦੇਣਾ। ਰਾਵਣ ਹੋਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਉਹ ਕਹਿੰਦੇ ਰਾਵਣ ਨੇ ਵੀ ਤਾਂ ਭਾਈ ਆਪਣਾ ਸਿਰ ਕੱਟ ਕੇ ਦਿੱਤਾ ਵਾ। ਹੁਣ ਸਿਰ ਕੱਟੇ ਦੀ ਵਿਆਖਿਆ ਲੰਬੀ ਹੁੰਦੀ ਹੈ, ਵਿਖਿਆਨ ਲੰਬਾ ਕਰਨਾ ਪਵੇਗਾ। ਵਾਹਿਗੁਰੂ ਕਿਰਪਾ ਕਰੇ ਸਮਤ।